ਮੈਂ ਜਤਿੰਦਰ ਸਿੰਘ, ਸੀਨੀਅਰ ਮੀਤ ਪ੍ਰਧਾਨ, ਜ਼ੋਨ ਬਾਬਾ ਮਸਤੂ ਤੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਪਿਛਲੇ ਦਿਨੀਂ ਜੋ ਜੱਜ ਸਾਹਿਬ ਦੇ ਘਰੇ ਚੋਰੀ ਹੋਈ, ਉਸ ਕੇਸ ਦੇ ਵਿੱਚ ਪੁਲਿਸ ਵੱਲੋਂ ਤਸ਼ੱਦਦ ਕੀਤਾ ਗਿਆ, ਅਣਮਨੁੱਖੀ ਤਸ਼ੱਦਦ ਇੱਕ ਮਮਤਾ ਨਾਮ ਦੀ ਲੜਕੀ ਤੇ ਕੀਤਾ ਗਿਆ, ਜਿਹਨੂੰ ਹਸਪਤਾਲ ਵਿੱਚ ਐਡਮਿਟ ਕਰਵਾਇਆ ਸੀਗਾ, ਟ੍ਰੀਟਮੈਂਟ ਚੱਲ ਰਿਹਾ ਸੀਗਾ। ਅਜੇ ਜਿਹੜੀ ਬਿਆਨ ਉਹਦੇ ਜਿਹੜੇ ਨਹੀਂ ਅਜੇ ਪੁਲਿਸ ਨੇ ਲਏ ਨਹੀਂ ਹੈਗੇ, ਬਿਆਨ ਅਜੇ ਲੈਣੇ ਨੇ, ਪਰ ਪਤਾ ਨਹੀਂ ਕੀ ਗੱਲ, ਹਸਪੀਟਲ ਦੇ ਸਟਾਫ ਨੂੰ ਬਹੁਤ ਕਾਹਲੀ ਹੈ ਕਿ ਇਹਨਾਂ ਨੂੰ ਮਿੰਟ ਤੋਂ ਪਹਿਲੇ ਡਿਸਚਾਰਜ ਕਰਕੇ ਸਲਿੱਪ ਉਹਨਾਂ ਦੇ ਬੈੱਡ ਤੇ ਦੇ ਗਏ ਨੇ। ਟ੍ਰੀਟਮੈਂਟ ਦਾ ਕੋਈ ਨਹੀਂ, ਅਜੇ ਬੇਟੀ ਤੁਰਨ ਯੋਗ ਨਹੀਂ ਹੈ, ਦੋ ਜਣੇ ਫੜ ਕੇ ਉਹਨੂੰ ਬਾਥਰੂਮ 'ਚ ਖੜਦੇ ਨੇ, ਲੈ ਕੇ ਆਉਂਦੇ ਨੇ ਤੇ ਉਹਦਾ ਟ੍ਰੀਟਮੈਂਟ ਦੀ ਫਿਕਰ ਨਹੀਂ ਹੈ ਜਾਂ ਉਹਦੇ ਜੇ ਕੋਈ ਕਾਰਵਾਈ ਹੋਣੀ ਉਹਦੇ ਬਾਰੇ ਕੋਈ ਨਹੀਂ ਸੋਚਿਆ ਗਿਆ, ਪਰ ਉਹਨੂੰ ਡਿਸਚਾਰਜ ਸਲਿੱਪ ਦੇ ਦਿੱਤੀ ਗਈ ਹੈ। ਡਾਕਟਰ ਭੁਪੇਸ਼ ਜੀ ਇੱਥੇ ਇਸ ਟਾਈਮ ਇੱਥੇ ਬੈਠੇ ਨੇ। ਅਸੀਂ ਜਥੇਬੰਦੀਆਂ ਨੂੰ ਜਾ ਕੇ ਮਿਲੇ ਹਾਂ, ਪਰ ਬਹੁਤ ਹੀ ਉਹਨਾਂ ਦਾ ਮਾੜਾ ਵਤੀਰਾ, ਅਨਪੜ੍ਹ ਤੇ ਗਵਾਰਾਂ ਵਾਲਾ। ਅਸੀਂ ਕਹਾਂਗੇ ਵੀ ਇੱਕ ਡਾਕਟਰ ਨੂੰ ਇਹੋ ਜਿਹੀ ਲੈਂਗੁਏਜ ਜਿਹੜੀ ਸ਼ੋਭਾ ਨਹੀਂ ਦਿੰਦੀ। ਜਦੋਂ ਆਪਾਂ ਉਹਨਾਂ ਦੇ ਦਫ਼ਤਰ ਦੇ ਵਿੱਚ ਗਏ ਆ, ਮਮਤਾ ਨਾਮ ਦੀ ਸਲਿੱਪ ਅਸੀਂ ਅੱਗੇ ਰੱਖੀ ਆ, ਉਸ ਚੀਜ਼ ਤੇ ਭੜਕ ਪਏ ਡਾਕਟਰ ਸਾਹਿਬ। ਵੇਖੋ ਜੀ, ਇੱਥੇ ਬੈਠੇ ਆ, ਇਨਸਾਫ ਲੈਣ ਤੋਂ ਬਿਨਾਂ ਨਹੀਂ ਹਿੱਲਾਂਗੇ। ਅਸੀਂ ਇੱਥੋਂ ਜਿਹੜਾ ਵਾ ਆਪਣਾ ਬੇਟੀ ਦਾ ਟ੍ਰੀਟਮੈਂਟ ਕਰਾਉਣਾ ਵਾ ਤੇ ਜੋ ਪਰਚੇ ਦੀ ਬਣਦੀ ਕਾਰਵਾਈ ਉਹ ਕਰਾਉਣੀ ਹੈ ਤੇ ਫਿਰ ਉਸ ਤੋਂ ਅਗਾਂਹ ਅਗਲਾ ਸੰਘਰਸ਼ ਜਿਹੜਾ ਉਹ ਜਥੇਬੰਦੀ ਦੱਸੇ ਕੀਤਾ ਕਰਨਾ। ਅਗਲਾ ਸਟੈਪ ਹੁਣ ਮੀਟਿੰਗ ਲੱਗ ਰਹੀ ਹੈ ਜਥੇਬੰਦੀ ਦੀ, ਸਾਰੀ ਜਥੇਬੰਦੀ ਇਕੱਤਰ ਹੋਈਆਂ ਨੇ, ਮੀਟਿੰਗ ਲਾ ਕੇ ਅਗਲਾ ਜਿਹੜਾ ਉਹ ਵੀ ਅਨਾਉਂਸ ਕੀਤਾ ਜਾਵੇਗਾ ਹੁਣ। ਠੀਕ ਹੈ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਆਗੂ ਸੁਖਜਿੰਦਰ ਸਿੰਘ ਗੋਤ, ਜੋ ਅੱਜ ਧਰਨਾ ਦੇਣਾ ਪਿਆ ਸੀ, ਇਹ ਡਾਕਟਰਾਂ ਦੀ ਵਜ੍ਹਾ ਨਾਲ ਦੇਣਾ ਪਿਆ ਸੀ, ਜੋ ਸਾਡੀ ਭੈਣ ਤੇ ਪਿਛਲੇ ਸਮੇਂ 2-3 ਦਿਨ ਤੋਂ ਪਹਿਲਾਂ ਚੰਗਾ ਤਸ਼ੱਦਦ ਕਰਕੇ ਇਹਨਾਂ ਨੇ ਉਹਦੇ ਇੰਨੀ ਕੁ ਮਾਰ ਮਾਰੀ ਆ ਪੁਲਿਸ ਨੇ, ਉਹ ਵੀ ਲੇਡੀਜ਼ ਨੇ ਨਹੀਂ, ਜੋ ਵੀ ਪੁਲਿਸ ਵਾਲੇ ਸੀ ਉਹਨਾਂ ਨਾਲ ਇੰਨੀ ਕੁ ਮਾਰ ਮਾਰ ਕੇ ਉਹਨੂੰ ਹਸਪਤਾਲ ਪਾ ਦਿੱਤਾ। ਅਜੇ ਤੱਕ ਉਹ ਭੈਣ ਸਾਡੀ ਠੀਕ ਨਹੀਂ ਹੋਈ, ਲੇਕਿਨ ਇਹਨਾਂ ਨੇ ਸਿਆਸੀ ਦਬਾਅ ਦੇ ਉੱਤੇ ਆ ਕੇ ਉਹਨੂੰ ਛੁੱਟੀ ਦੇ ਦਿੱਤੀ, ਡਿਸਚਾਰਜ ਕਰਤਾ। ਲੇਕਿਨ ਅਸੀਂ ਉਦੋਂ ਤੱਕ ਇਹ ਮੋਰਚਾ ਲੜਾਂਗੇ ਜਦੋਂ ਤੱਕ ਉਹ ਸਾਡੀ ਭੈਣ ਨੂੰ ਇਨਸਾਫ ਨਹੀਂ ਮਿਲਦਾ, ਉਹਨੂੰ ਦੁਬਾਰਾ ਆਪਣੇ ਹਸਪਤਾਲ ਦੇ ਵਿੱਚ ਦਾਖਲ ਨਹੀਂ ਕਰਦੇ। ਤਿੱਖਾ ਸੰਘਰਸ਼ ਕਰਾਂਗੇ। ਸਾਡੀ ਨਾ ਸੁਣਵਾਈ ਹੋਈ ਤੇ ਪੰਜਾਬ ਲੈਵਲ ਦਾ ਸੰਘਰਸ਼ ਬਣੇਗਾ ਇਹ। ਬਿਲਕੁਲ ਉਹ ਬੱਚੀ ਦੇ ਹੱਕ 'ਚ ਖੜ੍ਹੇ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਖੜ੍ਹਾ ਈ, ਬਾਕੀ ਜਥੇਬੰਦੀਆਂ ਸਾਡੇ ਨਾਲ ਆ। ਇਹ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।